ਹੈਲੋ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਸਾਗ, ਜੋ ਕਿ ਆਪਣੇ ਪਿੰਡਾਂ ਦੇ ਵਿੱਚ ਬਹੁਤ ਹੀ ਬਣਦਾ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਇਸ ਸੀਜ਼ਨ ਦਾ ਫਸਟ ਸਾਗ, ਉਹ ਵੀ ਅਸੀਂ ਮੁੱਲ ਲੈ ਕੇ। ਦੇਖੋ, ਜੜ੍ਹਾਂ ਵੀ ਨਾਲ ਹੀ ਦਿੱਤੀਆਂ ਉਹਨਾਂ ਨੇ ਵੀ, ਕਿਤੇ ਥੋੜ੍ਹਾ ਨਾ ਰਹਿ ਜਾਵੇ ਉਹਨਾਂ ਨੂੰ, ਹੈ ਨਾ। ਫਿਰ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਕੀਤਾ ਵਾਸ਼ ਤੇ ਨਾਲ ਆਪਾਂ ਪਾਈ ਥੋੜ੍ਹੀ ਜਿਹੀ ਛੋਲਿਆਂ ਦੀ ਦਾਲ, ਕਿ ਅੱਜ ਕੱਲ੍ਹ ਜਿਹੜਾ ਪੱਤਿਆਂ ਦਾ ਸਾਗ ਹੈ, ਨਹੀਂ ਤਾਂ ਫਿਰ ਇਹ ਕਾਲਾ ਕਾਲਾ ਜਿਹਾ ਜ਼ਿਆਦਾ ਬਣਦਾ। ਦਾਲ ਪਾਉਣ ਦੇ ਨਾਲ ਥੋੜ੍ਹਾ ਜਿਹਾ ਇਹਦਾ ਕਲਰ ਸੋਹਣਾ ਆ ਜਾਂਦਾ। ਫਿਰ ਇਹਨੂੰ ਕੱਟਿਆ ਮੈਂ ਮੋਟਾ ਮੋਟਾ ਕੱਟ ਕੇ, ਦਾਲ ਦੇ ਨਾਲ ਹੀ ਸੁੱਟਿਆ ਸਾਗ। ਫਿਰ ਪਾਇਆ ਆਪਾਂ ਥੋੜ੍ਹਾ ਜਿਹਾ ਲੂਣ ਤੇ ਲਾਇਆ ਕੁੱਕਰ ਦਾ ਢੱਕਣਾ। ਪੰਜ ਛੇ ਵਜਾਈਆਂ ਸੀਟੀਆਂ। ਜਦੋਂ ਸੀਟੀਆਂ ਮਾਰ ਮਾਰ ਕੇ ਕੁੱਕਰ ਦਾ ਦੁਖਣ ਲੱਗ ਪਿਆ ਸਿਰ, ਤਾਂ ਆਪਾਂ ਦਿੱਤਾ ਫਟਾਫਟ ਖੋਲ੍ਹ। ਫਿਰ ਮਧਣੇ ਦੇ ਨਾਲ ਘੋਟ ਘੋਟ ਕੇ, ਘੋਟ ਘੋਟ ਕੇ ਪਾਇਆ ਅੱਲਣ। ਅੱਲਣ ਪਾ ਕੇ ਸਾਗ ਤਾਂ ਅੱਲਣ ਨੂੰ ਕਰ ਦਿੱਤਾ ਇੱਕ। ਜਦੋਂ ਦੋਨੋਂ ਇੱਕੋ ਜਿਹੇ ਇੱਕ ਮਿੱਕ ਹੋ ਗਏ, ਫਿਰ ਆਪਾਂ ਇਹਨੂੰ ਲਾਇਆ ਤੜਕਾ। ਤੜਕਾ ਵੀ ਆਪਾਂ ਲਾਇਆ ਐਡਾ ਸੋਹਣਾ ਸਰ੍ਹੋਂ ਦੇ ਤੇਲ ਵਿੱਚ, ਕਿਉਂਕਿ ਥੋੜ੍ਹਾ ਜਿਹਾ ਕਰਾਰਾ ਜਿਹਾ ਹੋ ਜਾਂਦਾ ਨਾ ਸਾਗ ਸਰ੍ਹੋਂ ਦੇ ਤੇਲ ਦੇ ਨਾਲ। ਇਹਦੇ ਵਿੱਚ ਪਾਇਆ ਜੀ ਆਪਾਂ ਮੋਟਾ ਮੋਟਾ ਕੱਟ ਕੇ ਲਸਣ ਤੇ ਹਰੀਆਂ ਮਿਰਚਾਂ। ਫਿਰ ਸੁੱਟਿਆ ਆਪਾਂ ਪਿਆਜ਼। ਫਿਰ ਇਹਨਾਂ ਨੂੰ ਤੜਫਾ ਤੜਫਾ ਕੇ, ਤੜਫਾ ਤੜਫਾ ਕੇ, ਜਦੋਂ ਤੱਕ ਇਹ ਚੰਗੀ ਤਰ੍ਹਾਂ ਤੜਫੇ ਨਹੀਂ ਨਾ, ਫਿਰ ਵਿੱਚ ਇਹਦੇ ਪਾਇਆ ਸਾਗ। ਦੇਖੋ ਜੀ, ਕਿੱਡਾ ਜ਼ਾਇਕੇਦਾਰ ਸਾਗ ਬਣਿਆ ਆ। ਫਿਰ ਮੰਮੀ ਨੇ ਬਣਾਈਆਂ ਆਪਣੇ ਭਾਰੇ ਭਾਰੇ ਹੱਥਾਂ ਨਾਲ ਮੋਟੀਆਂ ਮੋਟੀਆਂ ਮੱਕੀ ਦੀਆਂ ਰੋਟੀਆਂ। ਦੇਖੋ ਜੀ, ਫਿਰ ਆਪਾਂ ਰੱਖੇ ਦੋ ਤਵੇ, ਕਿਉਂਕਿ ਆਪਣੇ ਤੋਂ ਪੇਸ਼ੈਂਸ ਨਹੀਂ ਸੀ ਹੁੰਦਾ ਕਿ ਛੇਤੀ ਕਿਹੜੀ ਕਿਹੜੀ ਰੋਟੀ ਤੇ ਸਾਗ ਪੈ ਜਾਵੇ ਪਲੇਟ ਵਿੱਚ। ਦੋ ਤਵੇ ਰੱਖ ਕੇ ਆਪਾਂ ਫਟਾਫਟ ਬਣਾਈਆਂ ਮੱਕੀ ਦੀਆਂ ਰੋਟੀਆਂ ਤੇ ਨਾਲ ਸਜਾਈ ਪਲੇਟ। ਮੇਰੇ ਤਾਂ ਮੂੰਹ 'ਚ ਹੁਣ ਵੀ ਪਾਣੀ ਆ ਗਿਆ। ਸਾਗ ਨਾਲ ਅਦਰਕ ਦਾ ਸਿਰਕੇ ਵਾਲਾ ਅਚਾਰ, ਲੱਛੇਦਾਰ ਪਿਆਜ਼ ਤੇ ਹਰੀਆਂ ਮਿਰਚਾਂ।